ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸਵੇਰ ਦਾ ਟਾਈਮ ਸੀਗਾ ਤੇ ਦੇਖੋ ਮੀਂਹ ਸਵੇਰੇ ਸਾਰੀ ਰਾਤ ਵੀ ਪਿਆ ਤੇ ਸਵੇਰੇ ਵੀ ਪੈ ਰਿਹਾ ਸੀ। ਤੇ ਆਪਾਂ ਧੋ ਰਹੇ ਸੀ ਕੱਪੜੇ, ਕਿਉਂਕਿ ਕੱਪੜੇ ਵੀ ਪਾਈ ਜਾਂਦੇ ਲਾਹੀ ਜਾਂਦੇ, ਜਦੋਂ ਉੱਧਰ ਦਰਿਆ ਵੱਲ ਜਾਂਦੇ, ਦਰਿਆ ਦੇਖਣ ਤੇ ਜਾਂ ਖੂਹ ਵੱਲ ਗੇੜਾ ਮਾਰਦੇ, ਕੱਪੜੇ ਖਰਾਬ ਹੋਈ ਜਾਂਦੇ ਸੀਗੇ। ਫਿਰ ਧੋ ਧੋ ਕੇ ਮੈਂ ਇੱਥੇ ਅੰਦਰ ਹੀ ਪੱਖਾ ਚਲਾ ਤਾ, ਇੱਕ ਸਾਈਡ 'ਚ ਇਹਨੂੰ ਸਟੈਂਡ ਕਰ ਦਿੱਤਾ ਸੀਗਾ। ਇੱਧਰ ਮੈਂ ਲੱਗੀ ਸੀਗੀ ਪੱਖਾ ਚਲਾਉਣ ਤੇ ਕੁਛ ਆਪਾਂ ਇੱਧਰ ਪੇਟੀਆਂ ਵਾਲੇ ਅੰਦਰ ਪੇਟੀਆਂ 'ਤੇ ਫੋਲੇ, ਕੁਛ ਇਹ ਸਟੈਂਡ ਜਿਹੇ ਦੇ ਉੱਪਰ ਮੈਂ ਥੋੜ੍ਹੇ ਜਿਹੇ ਫੋਲ ਦਿੱਤੇ ਵੀ ਚਲੋ ਸੁੱਕ ਜਾਣ ਕਿਸ ਤਰ੍ਹਾਂ, ਹੈ ਨਾ। ਤੇ ਫਿਰ ਬੈੱਡ ਸ਼ੀਟ ਧੋਤੀ ਸੀ, ਉਹ ਆਪਾਂ ਇਸ ਅੰਦਰ। ਇੱਥੋਂ ਆਪਾਂ ਸੋਫੇ ਤਾਂ ਚੱਕੇ ਜੀ, ਇਹ ਉਹ ਪਰਿਓਂ ਪਰਿਓਂ ਸਾਰਾ ਸਿਮਦਾ ਸੀ, ਪਾਣੀ ਚੋਂਦਾ ਸੀਗਾ ਜੀ ਉੱਪਰੋਂ ਛੱਤ 'ਚੋਂ। ਤੇ ਮੈਂ ਤਾਂ ਇੱਥੇ ਸੋਫੇ ਕੱਢਦੀ ਨੇ ਪੇਪਰ ਦਾ ਵੀ ਥੋੜ੍ਹਾ ਜਿਹਾ ਨੁਕਸਾਨ ਕਰ ਲਿਆ ਮੇਰੇ ਕੋਲ। ਮੈਂ ਸੋਫਾ ਜ਼ੋਰ ਨਾਲ ਘੜੀਸ ਦਿੱਤਾ, ਪਤਾ ਨਹੀਂ ਪਿੱਛੋਂ ਸੋਫੇ ਦਾ ਖੂੰਜਾ ਜਿਹਾ ਨਾਲ ਘਿਸੜ ਗਿਆ ਤੇ ਪੇਪਰ ਪਾਟ ਗਿਆ। ਚਲੋ ਕੋਈ ਗੱਲ ਨਹੀਂ, ਆਪਣੇ ਕੋਲ ਪਏ ਆ ਦੋ ਰੋਲ ਤੇ ਇੱਥੋਂ ਇੰਨਾ ਕੁ ਪੀਸ ਲਵਾ ਲਾਂਗੇ ਆਪਾਂ। ਵੈਸੇ ਵੀ ਸਲਾਬੇ ਦੇ ਨਾਲ ਪੇਪਰ ਪੂਪਰ ਤਾਂ ਜੀ ਹੋਏ ਹੋਰ ਹੀ ਤਰ੍ਹਾਂ। ਤੇ ਲਓ, ਇੱਧਰ ਆਪਾਂ ਆ ਗਏ ਰਸੋਈ ਵਿੱਚ ਤੇ ਇੱਥੇ ਆਪਣੇ ਕੋਲ ਬੈਂਗਣਾਂ ਦੀ ਸਬਜ਼ੀ ਪਈ ਸੀਗੀ, ਕਿਉਂਕਿ ਕੱਲ੍ਹ ਨਹੀਂ ਖਾਧੀ ਤੇ ਆਪਾਂ ਰੋਟੀਆਂ ਬਣਾ ਲਈਆਂ ਸੀ ਦਾਲ ਵਾਲੀਆਂ। ਤੇ ਅੱਜ ਫਿਰ ਚਲੋ ਸਬਜ਼ੀ, ਕਿਉਂਕਿ ਇੱਦਾਂ ਦੇ ਸਲਾਬੇ ਜਿਹੇ ਦੇ ਵਿੱਚ, ਇੰਨੇ ਮੀਂਹ ਵਿੱਚ ਤਾਂ ਸਬਜ਼ੀਆਂ ਲਿਆਉਣੀਆਂ ਵੀ ਔਖੀਆਂ ਜੀ। ਵੈਸੇ ਦਾਲ ਬਣਾ ਲਓ ਕਹਿੰਦੇ, ਮੂੰਗੀ ਮਸਰ ਬਣਾ ਲਓ ਜਾਂ ਮੋਠਾਂ ਦੀ ਬਣਾ ਲਓ ਤੇ ਜਾਂ ਬਣਾ ਲਓ ਫਿਰ ਕੜ੍ਹੀ ਤੇ ਜਾਂ ਬਣਾ ਲਓ ਆਲੂ ਪਕੌੜੇ। ਅੱਜ ਫਿਰ ਸੋਚਿਆ ਸੀਗਾ ਵੀ ਸ਼ਾਮ ਨੂੰ ਦੇਖੋ ਕੀ ਬਣਦਾ। ਤੇ ਲਓ ਜੀ, ਇੱਥੇ ਧੁੱਪ ਨਿਕਲ ਆਈ ਸੀਗੀ। ਇਹ ਹੈਗਾ 2 ਕੁ ਵਜੇ ਦਾ ਟਾਈਮ। ਧੁੱਪ ਤਾਂ ਵੈਸੇ ਪਹਿਲਾਂ ਹੀ ਨਿਕਲ ਆਈ ਸੀ ਥੋੜ੍ਹੀ ਥੋੜ੍ਹੀ। ਇੱਥੇ ਜਰਾ ਕੁ ਟਿਕਮੀ ਜਿਹੀ ਆਈ ਸੀ ਧੁੱਪ ਤੇ ਮੈਂ ਕੱਪੜੇ ਜਿਹੜੇ ਧੋਤੇ ਸੀ ਉਹ ਵੀ ਬਾਹਰ ਸੁੱਕਣੇ ਪਾ ਤੇ, ਤੇ ਅਰਜਨ ਨੇ ਵੀ ਆਪਣਾ ਬਿਸਤਰਾ, ਮੰਜਾ ਸਾਰਾ ਕੁਛ ਹੀ ਬਾਹਰ ਫੋਲ ਦਿੱਤਾ ਸੀਗਾ। ਤੇ ਇੱਥੇ ਆਪਾਂ ਲੱਗੇ ਜੀ, ਸ਼ਾਮ ਦਾ ਟਾਈਮ ਆ, ਧਾਰਾਂ ਕੱਢ ਆਏ ਸੀਗੇ ਤੇ ਆਲੂ ਪਕੌੜੇ ਬਣਾਉਣ। ਆਲੂ ਪਕੌੜੇ ਆਪਾਂ, ਇੱਕ ਭੈਣ ਨੇ ਮੈਨੂੰ ਪੁੱਛਿਆ ਵੀ ਸੀ, ਤੁਸੀਂ ਪਕੌੜੇ ਕਿਉਂ ਵੀ ਕੁੱਟ ਕੇ ਕਿਉਂ ਬਣਾਉਂਦੇ ਆ? ਕਿਉਂਕਿ ਜੌਹਲ ਸਾਹਿਬ ਨਹੀਂ ਖਾਂਦੇ ਜੀ, ਜਦੋਂ ਸਾਬਤੇ ਪਕੌੜੇ ਬਣਾਉਂਦੇ ਆ, ਇਹਨਾਂ ਨੂੰ ਨਹੀਂ ਪਸੰਦ। ਫਿਰ ਜਿੱਦਾਂ ਜੇ ਬਣਾ ਲਈਏ ਸਾਬਤੇ ਤਾਂ ਫਿਰ ਇਹਨਾਂ ਨੇ ਖਾਣੇ ਨਹੀਂ, ਫਾਇਦਾ ਨਹੀਂ ਕੋਈ, ਹੈ ਨਾ, ਦਾਲ ਸਬਜ਼ੀ ਨਾ ਖਾਧੀ। ਤਾਂ ਕਰਕੇ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਦਾਦੜ ਫਾਦੜ ਜਿਹਾ ਕਰੀਦਾ ਆ, ਕੁੱਟ ਲਈਦੇ ਆ। ਤੇ ਇੱਥੇ ਆਪਾਂ ਲੱਗ ਪਏ ਜੀ ਤੜਕਾ ਲਾਉਣ। ਪਹਿਲਾਂ ਜੀਰਾ ਤੇ ਲਸਣ ਪਾ ਦਿੱਤੇ ਆ ਤੇ ਹੁਣ ਆਪਾਂ ਪਿਆਜ਼ ਗ੍ਰਾਈਂਡ ਕਰਕੇ ਰੱਖੇ ਆ, ਉਹ ਪਾ ਦਾਂਗੇ।
ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਵੀਡੀਓ ਬਣਾਉਣ ਨੂੰ ਦਿਲ ਵੀ ਨਹੀਂ ਕਰਦਾ ਜੀ, ਪਰ ਹੁਣ ਇਹ ਆ ਵੀ ਆਏ ਆਪਾਂ ਕੰਮ ਸਹੇੜਿਆ ਆ ਤੇ ਇਹਨੂੰ ਵੀ ਕਰਨਾ ਜ਼ਰੂਰੀ ਆ, ਹੈ ਨਾ। ਤੇ ਮਨ ਤਾਂ ਬਹੁਤ ਪਰੇਸ਼ਾਨ ਜਿਹਾ ਰਹਿੰਦਾ। ਕੱਲ੍ਹ ਸਾਡੇ ਵੀ ਅਨਾਉਂਸਮੈਂਟ ਹੋਈ ਵੀ ਦਰਿਆ ਦੇ ਬੰਨ੍ਹ ਨੂੰ ਸੰਗੋਵਾਲ ਕੋਲੋਂ ਢਾਹ ਲੱਗ ਗਈ ਆ ਤੇ ਉੱਥੇ ਕੋਈ ਨੋਚ ਹੁੰਦੀ ਆ, ਜਦੋਂ ਮੈਨੂੰ ਤਾਂ ਬਾਹਲਾ ਪਤਾ ਵੀ ਨਹੀਂ, ਇਹ ਦੱਸਦੇ ਸੀਗੇ ਆ ਕੇ ਵੀ ਦਰਿਆ ਦੇ ਬੰਨ੍ਹ ਦੀ ਜਿਹੜੀ ਨੋਚ ਹੁੰਦੀ ਉਹ ਖਰ ਗਈ ਤੇ ਉਹਦੇ ਕਰਕੇ ਫਿਰ ਗਾਂਹ ਤੋਂ ਗਾਂਹ ਬੰਨ੍ਹ ਨੂੰ ਵੀ ਖਤਰਾ ਸੀਗਾ। ਵੈਸੇ ਤਾਂ ਵਿਚਾਰੇ ਸਾਰੇ ਬਚਾਅ ਕਾਰਜਾਂ 'ਤੇ ਲੱਗੇ ਸੀਗੇ, ਸਾਡੇ ਪਿੰਡ ਦੇ ਵੀ, ਉੱਧਰਲੇ ਪਿੰਡਾਂ ਦੇ ਵੀ। ਬਾਕੀ ਦੇਖੋ ਜੀ, ਕੁਦਰਤ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਹੈ ਨਾ। ਉੱਧਰ ਕਿੰਨਾ ਨੁਕਸਾਨ ਹੋਇਆ ਤੇ ਹੁਣ ਇੱਧਰ ਵੀ ਸਤਲੁਜ ਵੀ ਬਹੁਤ ਪਾਣੀ ਦਾ ਪੱਧਰ ਵਧਿਆ ਸਤਲੁਜ ਦਾ ਵੀ। ਇਹੀ ਅਰਦਾਸ ਕਰਦੇ ਹਾਂ ਵੀ ਕਿ ਹੇ ਪਰਮਾਤਮਾ, ਜੇ ਇਹ ਆਈ ਆ ਮੁਸੀਬਤ ਤੇ ਇਹਨੂੰ ਨਜਿੱਠਣ ਦੀ ਹਿੰਮਤ ਬਖਸ਼ਿਓ ਸਾਰਿਆਂ ਨੂੰ, ਅੱਵਲ ਤਾਂ ਬਚਾਅ ਹੀ ਕਰਿਓ ਸਾਰੇ ਪਾਸੇ, ਹੈ ਨਾ। ਹੁਣ ਸੁਣਦੇ ਹਾਂ ਵੀ ਘੱਗਰ ਨਦੀ ਆ ਜਾਂ ਉੱਧਰ ਵੀ ਘੱਗਰ ਦਰਿਆ ਜੋ ਵੀ ਹੈ, ਉੱਥੇ ਵੀ ਪਾਣੀ ਦਾ ਪੱਧਰ ਬਹੁਤ ਵਧਿਆ ਆ। ਪਰਮਾਤਮਾ ਸੁੱਖ ਵਰਸਾਵੇ ਸਾਰੇ ਪਾਸੇ। ਬਹੁਤ ਫਿਕਰ ਹੁੰਦਾ ਆ ਜੀ ਦੇਖ ਦੇਖ ਕੇ ਭੈਣ ਭਰਾਵਾਂ ਨੂੰ। ਮੈਂ ਤਾਂ ਬਹੁਤ ਘੱਟ, ਜੇ ਮੇਰੇ ਲਾਗੇ ਸੁਣਦੇ ਵੀ ਆ ਨਾ ਜੌਹਲ ਸਾਹਿਬ ਵੀਡੀਓ, ਇੱਦਾਂ ਕੋਈ ਖਬਰ ਸੁਣਦੇ ਆ ਤਾਂ ਮੇਰੇ ਤੋਂ ਤਾਂ ਸੁਣ ਨਹੀਂ ਹੁੰਦੀ, ਬਹੁਤ ਦਿਲ ਜਿਹਾ ਹੋਰ ਤਰ੍ਹਾਂ ਹੁੰਦਾ ਆ ਵੀ ਕਿੰਨੇ ਔਖੇ ਕਰ ਦਿੱਤੇ ਰੱਬ ਨੇ, ਹੈ ਨਾ। ਇੱਕ ਹੁਣ ਮੀਂਹ ਨਹੀਂ ਹਟਦਾ, ਮੀਂਹ ਨੇ ਤਾਂ ਕਹਿਰ ਕੀਤਾ ਪਿਆ ਜੀ। ਤ੍ਰਿਪ ਤ੍ਰਿਪ ਮਕਾਨ ਵੀ ਸਾਡੇ ਤਾਂ ਇੱਥੋਂ ਬਰਾਂਡਾ ਗਰਿੱਲ ਦੇ ਕੋਲੋਂ ਕੋਲੋਂ, ਫਿਰ ਵਾਸ਼ਰੂਮਾਂ 'ਤੇ ਵੀ ਸਾਡੇ ਛੱਤ ਬਾਲਾ ਛੱਤ ਹੀ ਆ ਜੀ ਸਾਡੇ ਸਾਰੇ, ਤਾਂ ਕਰਕੇ ਉਹ ਉੱਥੋਂ ਵੀ ਤ੍ਰਿਪ ਤ੍ਰਿਪ ਤਿੰਨ ਚਾਰ ਥਾਂ ਤੋਂ ਹੁੰਦੀ ਸੀ। ਸੋਫਿਆਂ ਵਾਲਾ ਕਮਰਾ ਵੀ, ਤੇ ਫਿਕਰ ਤਾਂ ਸੀਗਾ ਹੀ। ਵੈਸੇ ਤਾਂ ਜੋ ਤਰਪਾਲਾਂ ਵਗੈਰਾ ਸੀਗਾ ਕੋਠੇ 'ਤੇ ਸਾਰਾ ਕੁਛ, ਗੱਡੀਆਂ ਗੁੱਡੀਆਂ ਦੀਆਂ ਉਹ ਵੀ ਪਾਈਆਂ ਸੀ, ਕਾਗਜ਼ ਜਿਹੜਾ ਲਿਆ ਕੇ ਪਾਉਣਾ ਸੀਗਾ, ਤਰਪਾਲ ਉਹ ਵੀ ਪਾਈ ਸੀਗੀ ਤੇ ਪਰ ਫਿਰ ਵੀ ਤਿੰਨ ਚਾਰ ਥਾਂ ਤੋਂ ਸਿਮਦਾ ਸੀਗਾ ਪਾਣੀ। ਲੋਕਾਂ ਦੇ ਤਾਂ ਲੈਂਟਰ ਵੀ ਜੀ ਚੋਣ ਲੱਗ ਗਏ। ਕੱਲ੍ਹ ਅਸੀਂ ਕਿਤੇ ਗਏ ਤਾਂ ਉਹਨਾਂ ਦੇ ਲੈਂਟਰ ਵੀ ਇੱਦਾਂ ਪਾਣੀ ਸਿਮਦਾ ਸੀ ਉੱਪਰੋਂ, ਸਲਾਬਾ ਹੀ ਬਹੁਤ ਚੜ੍ਹਿਆ ਪਿਆ ਕੰਧਾਂ ਨੂੰ। ਤੇ ਖਤਰਾ ਤਾਂ ਜੀ ਪਾਣੀ ਦੇ ਅੱਗੇ ਤਾਂ ਕੋਈ ਜ਼ੋਰ ਹੀ ਨਹੀਂ ਚੱਲਦਾ। ਅੱਗ ਤਾਂ ਕਹਿੰਦੇ ਹੁੰਦੇ ਜੇ ਅੱਗ ਹੈ ਤਾਂ ਉਹ ਵੀ ਬਹੁਤ ਔਖੀ ਆ, ਲੱਗੀ ਝੱਲ ਨਹੀਂ ਹੁੰਦੀ, ਪਰ ਉਹਦੇ 'ਤੇ ਪਾਣੀ ਪਾ ਕੇ ਬੰਦਾ ਬਚਾਅ ਕਰ ਸਕਦਾ। ਪਾਣੀ ਮੂਹਰੇ ਕੋਈ ਜ਼ੋਰ ਨਹੀਂ ਚੱਲਦਾ ਜੀ ਪਾਣੀ ਅੱਗੇ ਤਾਂ।
ਕੱਲ੍ਹ ਦੇਖਿਆ ਕਈਆਂ ਨੇ ਵੀਡੀਓ ਉੱਥੋਂ ਬਣਾ ਕੇ ਲਿਆਂਦੀਆਂ, ਸਟੇਟਸ ਪਾਏ। ਇਹ ਵੀ ਗਏ ਸੀ ਥੋੜ੍ਹੇ ਟਾਈਮ ਲਈ, ਕਿਉਂਕਿ ਫਿਰ ਇਹਨਾਂ ਨੇ ਜਾਣਾ ਸੀਗਾ ਨੂਰ ਮਹਿਲ ਨੂੰ। ਯੂਨੀਅਨ 'ਚੋਂ ਆਇਆ ਸੀਗਾ ਮੈਸੇਜ ਅਤੇ ਉੱਥੇ ਜਾਣਾ ਸੀ, ਤਾਂ ਕਰਕੇ ਵੀ ਪਹੁੰਚਾ ਜਮ੍ਹਾਂ ਕਰਾਉਣ ਜਾਣੀ ਆ। ਫਿਰ ਅੱਜ ਗਏ, ਕੱਲ੍ਹ ਜਾ ਨਹੀਂ ਹੋਇਆ, ਅੱਜ ਗਏ। ਅੱਜ ਦਿਨ ਲੱਗਾ ਅਤੇ ਅੱਜ ਗਏ। ਕੱਲ੍ਹ ਤਾਂ ਸਾਰਾ ਦਿਨ ਨਹੀਂ ਮੀਂਹ ਹਟਿਆ ਅਤੇ ਨਾ ਅੱਜ ਜਿਹੜੀ ਰਾਤ ਲੰਘ ਕੇ ਗਈ, ਉਹ ਰਾਤ ਵੀ ਸਾਰੀ ਮੀਂਹ ਪਈ ਗਿਆ ਅਤੇ ਸਵੇਰੇ ਜਾ ਕੇ ਹਟਿਆ ਮੀਂਹ। ਜਦੋਂ ਜੀ ਪਹਿਲਾਂ ਮੀਂਹ ਹੌਲੀ ਹੌਲੀ ਆਉਂਦਾ, ਫਿਰ ਤਾਂ ਇੱਦਾਂ ਸਪੀਡ ਬੰਨ੍ਹਦਾ ਸੀ, ਇੱਕ ਸਪੀਡ ਨਾਲ ਹੀ ਮੀਂਹ ਪੈਂਦਾ ਸੀ। ਲਓ ਜੀ, ਇੱਥੇ ਆਪਾਂ ਤੜਕੇ 'ਚ ਥੋੜ੍ਹਾ ਜਿਹਾ ਪਾਣੀ ਪਾਇਆ, ਇਹਨੂੰ ਤੜਕੇ ਨੂੰ ਰਿੰਨਾਂਗੇ ਪਹਿਲਾਂ ਅਤੇ ਫਿਰ ਇਹਦੇ ਵਿੱਚ ਆਲੂ ਪਾਵਾਂਗੇ ਆਪਾਂ। ਸਬਜ਼ੀ ਬਹੁਤ ਟੇਸਟੀ ਬਣੀ ਸੀ ਆਲੂ ਪਕੌੜਿਆਂ ਦੀ। ਹੋਰ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਆਪਣੀ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਪੋਰਟ ਬਣਾਈ ਰੱਖਣੀ ਆਪਣੀ ਭੈਣ ਦੇ ਨਾਲ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ ਭੈਣ ਭਰਾ। ਮੈਂ ਤਾਂ ਕੱਲ੍ਹ ਸਾਰਾ ਦਿਨ ਇੱਦਾਂ ਹੀ ਪਰੇਸ਼ਾਨੀ ਜਿਹੇ 'ਚ ਨਿਕਲਿਆ, ਜਦੋਂ ਇੱਦਾਂ ਬਾਬਾ ਜੀ ਨੇ ਅਨਾਊਂਸਮੈਂਟ ਕਰਤੀ। ਮੈਨੂੰ ਕਿਸੇ ਭੈਣ ਭਾਈ ਦਾ ਫੋਨ ਵੀ ਨਾ ਆਇਆ ਚੰਗਾ ਲੱਗੇ। ਜਦੋਂ ਉਹ ਪੁੱਛਦੇ ਸੀਗੇ ਤਾਂ ਮੈਨੂੰ ਇੱਦਾਂ ਲੱਗੇ ਵੀ ਮੇਰੇ ਨਾਲ ਕੋਈ ਗੱਲ ਨਾ ਇਸ ਵਿਸ਼ੇ 'ਤੇ ਕਰੇ, ਟੋਪਿਕ 'ਤੇ ਕਰੇ, ਵੀ ਕਿਉਂਕਿ ਮੈਂ ਤਾਂ ਇੰਨੀ ਡਰੀ, ਮੈਨੂੰ ਤਾਂ ਪਾਣੀ ਤੋਂ ਡਰ ਹੀ ਬਹੁਤ ਲੱਗਦਾ। ਕਈ ਵੇਲੇ ਜੌਹਲ ਸਾਹਿਬ ਹੋਣਾਂ ਦੇ ਨਾਲ ਚਲੇ ਜਾਈਦਾ, ਕੁੜੀਆਂ ਹੁੰਦੀਆਂ ਨਾਲ, ਦਰਿਆ ਦੇਖਣ ਚੱਲ ਜਾਈਦਾ, ਪਰ ਮੈਨੂੰ ਪਾਣੀ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਆ। ਇਹ ਕੋਲ ਹੋ ਕੇ ਵੀਡੀਓ ਬਣਾ ਦਿੰਦੇ ਹੁੰਦੇ ਆ, ਮੈਨੂੰ ਨਹੀਂ, ਮੈਂ ਨਹੀਂ ਦੇਖ ਸਕਦੀ। ਮੇਰੇ ਤੋਂ ਤਾਂ ਹੁਣ ਤਾਂ ਜਿੱਦਾਂ ਪਾਣੀ ਦਾ ਖੜਕਾ ਹੁੰਦਾ ਸੀਗਾ, ਇੰਨੀ ਆਵਾਜ਼ ਪਾਣੀ ਵਿੱਚੋਂ ਆਉਂਦੀ ਸੀ, ਜਦੋਂ ਇਹ ਵੀਡੀਓ ਬਣਾ ਕੇ ਲਿਆਏ, ਮੇਰੇ ਕੋਲ ਉਹ ਵੀ ਨਹੀਂ ਸੀ ਦੇਖੀ ਜਾਂਦੀ। ਮੈਂ ਤਾਂ ਜਦੋਂ ਵੀਡੀਓ YouTube 'ਤੇ ਕਹਿੰਦੇ ਕੁਛ ਨਾ ਕੁਛ ਤਾਂ ਪਾ ਚੱਲ, ਜੇ ਹੁਣ ਪਾਉਂਦੀ ਆ ਰੋਜ਼ ਵੀਡੀਓ, ਅਤੇ ਜੇ ਤੂੰ ਉੱਦਾਂ ਬਲੌਗ ਨਹੀਂ ਪਾਉਣਾ ਤਾਂ ਸ਼ੋਰਟ ਵੀਡੀਓ ਪਾ ਦਿਆ ਕਰ। ਪਰ ਅੱਜ ਫਿਰ ਹਿੰਮਤ ਜਿਹੀ ਕਰਕੇ ਲੱਗੀ ਮੈਂ। ਇੱਕ BP ਲੋ ਹੋ ਜਾਂਦਾ ਆ ਮੇਰਾ ਤਾਂ, ਫਿਰ ਸਿਰ ਦੁਖਣ ਲੱਗ ਜਾਂਦਾ ਅਤੇ ਨਾਲ ਇੱਦਾਂ ਲੱਤਾਂ 'ਚ ਦਰਦਾਂ ਪੈਣ ਲੱਗ ਜਾਂਦੀਆਂ, ਪਤਾ ਲੱਗ ਜਾਂਦਾ ਵੀ BP ਲੋ ਆ। ਲਓ ਜੀ, ਇੱਥੇ ਸਬਜ਼ੀ ਬਣਾ ਕੇ ਆਪਾਂ ਇੱਧਰਲੇ ਗੈਸ 'ਤੇ ਕਰ ਦਿੱਤੀ ਅਤੇ ਇੱਧਰ ਆਪਾਂ ਗੈਸ ਦਿੱਤਾ ਸਾਫ਼ ਕਰ ਸੈਲਫ ਵੀ। ਲਓ ਜੀ, ਸਬਜ਼ੀ ਆਪਣੀ ਤਾਂ ਰਿੱਝੇ ਛੇਤੀ ਪੈ ਜਾਂਦੀ ਹੈ, ਕਿਉਂਕਿ ਆਪਾਂ ਪਾਣੀ ਹਮੇਸ਼ਾ ਤਰੀ ਵਾਲੀ ਸਬਜ਼ੀ 'ਚ ਗਰਮ ਹੀ ਪਾਉਂਦੇ ਹੁੰਦੇ ਹਾਂ, ਛੇਤੀ ਬਣ ਜਾਂਦੀ ਹੈ ਫਿਰ। ਅਤੇ ਇੱਥੇ ਆਪਾਂ ਨਾਲ ਹੀ ਆਟਾ ਗੁੰਨ ਲਾਂਗੇ। ਰੋਟੀ ਤਾਂ ਆਪਾਂ ਲੇਟ ਬਣਾਉਣੀ ਸੀਗੀ, ਕਿਉਂਕਿ ਦਿਨ ਕਾਫੀ ਵੱਡਾ ਸੀ ਹਜੇ। ਮੈਂ ਧਾਰਾਂ ਕੱਢ ਕੇ ਆ ਕੇ ਨਾਲ ਹੀ ਤੜਕਾ, ਪਹਿਲਾਂ ਜਾਣ ਲੱਗੀ ਤੜਕਾ ਚੀਰ ਸਵਾਰ ਗਈ ਸੀਗੀ ਅਤੇ ਆ ਕੇ ਫਿਰ ਆਪਾਂ ਤੜਕਾ ਲਾਉਂਦੇ ਹੁੰਦੇ ਉੱਧਰੋਂ ਆ ਕੇ ਭਾਂਡਿਆਂ ਦਾ ਸਾਰਾ ਕੰਮ ਨਿਬੇੜ ਕੇ ਦੁੱਧ ਵਾਲਿਆਂ ਦਾ।
ਛੱਤਾਂ ਜਦੋਂ ਚੋਂਦੀਆਂ ਤਾਂ ਜੀ ਇੰਨਾ ਕੁ ਭੈੜਾ ਕੰਮ ਲੱਗਦਾ, ਕਦੇ ਕਿਤੇ ਕੋਈ ਭਾਂਡਾ ਰੱਖ ਦਿਓ, ਕਿਤੇ ਕੋਈ ਭਾਂਡਾ ਰੱਖ ਦਿਓ, ਅਤੇ ਫਿਰ ਜਦੋਂ ਵਿੱਚ ਛਿੱਟੇ ਪੈਂਦੇ ਉਹ ਬਾਹਰ ਨੂੰ ਵੀ ਪਾਣੀ ਆਉਂਦਾ ਅਤੇ ਨਾ ਉਹ ਸਫਾਈ ਕੀਤੀ ਰਹਿੰਦੀ ਆ। ਮਨ ਇੰਨਾ ਮੇਰਾ ਤਾਂ ਅੱਜ ਵੀ 2 ਦਿਨ ਅੱਗੇ ਵੀ ਬੁਝਿਆ ਬੁਝਿਆ ਜਿਹਾ ਰਿਹਾ, ਕਿਉਂਕਿ ਜਿੱਥੋਂ ਜਿੱਥੋਂ ਚੋਂਦਾ ਸੀਗਾ। ਚਲੋ ਤਿੰਨ ਕਮਰੇ ਆਪਣੇ ਨਹੀਂ, ਬਰਾਂਡਾ ਵੀ ਕਾਫੀ ਹੱਦ ਤੱਕ ਨਹੀਂ ਚੋਇਆ, ਇੱਕ ਖਾਣਾ ਇੱਥੋਂ ਸੀਗਾ, ਉਹ ਵੀ ਉਹ ਚਾਰ ਤਿੰਨ ਕੁ ਬਾਲੇ ਸੀਗੇ ਇੱਦਾਂ, ਦੋ ਤਿੰਨ ਕੁ ਬਾਲੇ ਪਾਣੀ ਸਿੰਮਦਾ ਸੀਗਾ। ਅਤੇ ਪਰ ਗੁੱਸਾ ਚੜ੍ਹਦਾ ਸੀ ਦੇਖ ਦੇਖ ਕੇ ਵੀ ਕੀ ਹੋਈ ਜਾਂਦਾ ਆ। ਮੈਂ ਨਹੀਂ ਕਦੇ ਇੰਨਾ ਮੀਂਹ ਦੇਖਿਆ ਹੀ ਨਹੀਂ ਜੀ, ਲਗਾਤਾਰ ਇੰਨਾ ਮੀਂਹ ਪੈਂਦਾ ਮੈਂ ਤਾਂ ਨਹੀਂ ਦੇਖਿਆ ਵੀ ਹਟਦਾ ਹੀ ਨਹੀਂ। ਫਿਰ ਡਰ ਲੱਗਦਾ ਜਦੋਂ ਇੰਨੀ ਜ਼ੋਰ ਜ਼ੋਰ ਨਾਲ ਮੀਂਹ ਪੈਂਦਾ ਵੀ ਪਤਾ ਨਹੀਂ ਹੁਣ ਕੀ ਹੋਊਗਾ ਕੀ ਨਹੀਂ। ਲਓ ਜੀ, ਆਟਾ ਆਪਾਂ ਗੁੰਨ ਕੇ ਰੱਖ ਲਵਾਂਗੇ ਅਤੇ ਰੋਟੀ ਜਦੋਂ ਬਣਾਉਣੀ ਉਦੋਂ ਬਣਾ ਲਾਂਗੇ। ਹੋਰ ਜੀ, ਮਾਲਵੇ ਵਾਲੇ ਭੈਣ ਭਰਾ ਜੋ ਵੀ ਆਪਣੇ ਨਾਲ ਜੁੜੇ ਆ, ਤੁਸੀਂ ਦੱਸਿਓ ਤੁਹਾਡੇ ਵੱਲ ਤਾਂ ਨਹੀਂ ਕੋਈ ਇੱਦਾਂ ਦਾ ਹੈਗਾ, ਕਿਉਂਕਿ ਮਾਝਾ ਦੁਆਬਾ ਤਾਂ ਹੁਣ ਪਤਾ ਲੱਗਦਾ ਹੀ ਹੈ, ਮਾਝੇ 'ਚ ਤਾਂ ਜ਼ਿਆਦਾ ਹੀ ਕੁਛ ਨੁਕਸਾਨ ਹੋ ਗਿਆ ਅਤੇ ਦੁਆਬੇ ਵਿੱਚ ਵੀ ਡਰ ਬਣਿਆ ਪੂਰਾ ਜੀ ਸਤਲੁਜ ਦਰਿਆ ਦੇ ਪਾਣੀ ਦਾ, ਕਿਉਂਕਿ ਦਿਨੇ ਤਾਂ ਚਲੋ ਉੱਥੇ ਰਹਿੰਦੇ ਆ ਸਾਰੇ ਆਸ-ਪਾਸ ਦੇ ਪਿੰਡਾਂ ਦੇ, ਅਤੇ ਪਰ ਰਾਤ ਨੂੰ ਤਾਂ ਡਰ ਲੱਗਦਾ। ਮੈਂ ਤਾਂ ਰਾਤ ਵੀ ਇੱਦਾਂ ਸੋਚੀ ਜਾਵਾਂ, ਮੈਂ ਕਿਹਾ ਹਾਏ ਸਾਰੇ ਘਰਾਂ ਨੂੰ ਆ ਗਏ ਹੋਣੇ ਆ, ਹੁਣ ਪਤਾ ਨਹੀਂ ਉੱਥੇ ਕੀ ਹੁੰਦਾ ਹੋਣਾ ਆ। ਅਤੇ ਮੈਂ ਜੌਹਲ ਸਾਹਿਬ ਨੂੰ ਵੀ ਕੱਲ੍ਹ ਜਦੋਂ ਇਹ ਜਾਂਦੇ ਸੀ, ਮੈਨੂੰ ਪਤਾ ਨਹੀਂ ਕਿਉਂ ਇੰਨਾ ਡਰ ਲੱਗੀ ਜਾਵੇ। ਮੈਂ ਕਹਾਂ ਆਹ ਅਸੀਂ, ਮੈਂ ਕਿਹਾ ਜਾਇਓ ਉਹਨਾਂ ਕੋਲ, ਕਹਿੰਦੇ ਸਾਰੇ ਉੱਥੇ ਗਏ ਆ ਤਾਂ ਆਪਾਂ ਕਿਉਂ ਨਹੀਂ ਜਾਣਾ। ਪਰ ਫਿਰ ਇਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ ਸੀ, ਥੋੜ੍ਹੇ ਕੁ ਟਾਈਮ ਲਈ ਗਏ, ਫਿਰ ਆ ਗਏ ਸੀਗੇ ਛੇਤੀ। ਅਤੇ ਜਾਨ ਤਾਂ ਸਾਰਿਆਂ ਦੀ ਇੱਕੋ ਜਿਹੀ ਆ ਜੀ, ਪਰ ਮੈਨੂੰ ਇੱਦਾਂ ਲੱਗਦਾ ਰਹਿੰਦਾ ਵੀ ਮੇਰੇ ਤਾਂ ਦੁਨੀਆ ਜਹਾਨ ਹੀ ਇਹਨਾਂ ਦੇ ਨਾਲ ਆ, ਘਰ 'ਚ ਹੋਰ ਕੁਛ ਦਿਸਦਾ ਵੀ ਨਹੀਂ ਹੈ ਨਾ। ਬਾਕੀ ਜੋ ਸੱਚੇ ਪਾਤਸ਼ਾਹ ਨੂੰ ਕਹਿੰਦੇ ਹੁੰਦੇ ਮਨਜ਼ੂਰ ਆ, ਜੋ ਵੀ ਨਫਾ ਨੁਕਸਾਨ ਉਹਨਾਂ ਨੂੰ ਪਤਾ ਹੁੰਦਾ ਹੈ ਨਾ, ਵਾਹਿਗੁਰੂ ਨੂੰ, ਪਰ ਆਪਾਂ ਤਾਂ ਵਾਹ ਡਾ ਲਾਉਂਦੇ ਪੂਰੀ ਆਪਣੇ ਬਚਾਅ ਲਈ। ਲਓ ਜੀ, ਇੱਥੇ ਆਪਾਂ ਆ ਗਏ ਸੀ ਕੋਠੇ 'ਤੇ, ਅਤੇ ਅੱਜ ਧੁੱਪ ਨਿਕਲੀ ਸੀ ਅਤੇ ਤਰਪਾਲਾਂ ਸਾਰੀਆਂ ਤਾਂਬੜੇ ਜੋ ਵੀ ਸਾਡੇ ਤਾਂ ਘਰ 'ਚ ਮਟੀਰੀਅਲ ਸੀਗਾ, ਗੱਡੀਆਂ ਗੁੱਡੀਆਂ ਦੀਆਂ ਤਰਪਾਲਾਂ ਸਾਰਾ ਹੀ ਪਾ ਦਿੱਤਾ। ਪਹਿਲਾਂ ਥੱਲੇ ਥੱਲੇ ਲਿਫਾਫਾ, ਇਹ ਕਾਗਜ਼ ਜਿਹਾ ਕਹਿ ਦਿੰਦੇ ਆ, ਅਸੀਂ ਤਰਪਾਲ ਕਹਿੰਦੇ ਹਾਂ, ਥੱਲੇ ਥੱਲੇ ਵਿਛਾਇਆ ਸੀ ਕੋਠੇ 'ਤੇ, ਇਹ ਜਿਹੜਾ ਵਾਈਟ ਜਿਹਾ ਕਲਰ ਦਾ ਆ, ਅਤੇ ਉਹ ਨਾਲ ਨਾਲ ਜੰਗਲਿਆਂ ਦੇ ਹੈ ਨਾ, ਬਨੇਰਿਆਂ ਦੇ ਨਾਲ ਨਾਲ ਪੈ ਪੈ ਕੇ ਪਾਣੀ ਤਰਪਾਲ ਦੇ ਥੱਲੇ ਜਾਈ ਜਾਂਦਾ ਸੀ ਅਤੇ ਕੋਠੇ ਫੇਰ ਚੋਂਦੇ ਸੀਗੇ ਜਦੋਂ ਪਹਿਲਾਂ ਮੀਂਹ ਪਏ ਆ 3-4 ਦਿਨ ਲਗਾਤਾਰ।
ਉਸ ਤੋਂ ਬਾਅਦ 'ਚ ਫਿਰ ਇਹਨਾਂ ਨੇ ਫਿਰ ਇਹਨਾਂ ਨੂੰ ਦੇਖਿਆ, ਕਹਿੰਦੇ ਉੱਪਰੋਂ ਪਾਣੀ ਇੱਦਾਂ ਪੈਂਦਾ ਨਾਲ ਨਾਲ ਕੰਧ ਦੇ। ਫਿਰ ਜੋ ਵੀ ਘਰ 'ਚ ਪਿਆ ਸੀ, ਇਹ ਮੱਝਾਂ ਵੱਲ ਲਾਉਣ ਵਾਲੇ ਪੱਲੜ ਵਗੈਰਾ, ਗੱਡੀਆਂ ਦੀਆਂ ਤਰਪਾਲਾਂ, ਸਾਰਾ ਕੁਛ ਹੀ ਪਾ ਦਿੱਤਾ ਉੱਪਰ। ਫਿਰ ਇੱਦਾਂ ਬਚਾਅ ਹੋ ਗਿਆ ਸਾਡੇ, ਦੋ ਤਿੰਨੇ ਕਮਰੇ ਨਹੀਂ ਚੋਏ। ਇੱਕ ਕਮਰਾ ਥੋੜ੍ਹਾ ਜਿਹਾ ਉੱਧਰੋਂ ਚੋਂਦਾ ਸੀ ਦਰਵਾਜ਼ੇ ਅੱਗਿਓਂ ਰਾਹ ਵੱਲੋਂ, ਅਤੇ ਚਲੋ ਬਾਕੀ ਸਾਰਾ ਬਚਾਅ ਸੀਗਾ। ਅਤੇ ਬਾਕੀ ਇੱਧਰੋਂ ਵੀ ਸਾਰਾ ਰਸੋਈ, ਦੋ ਕਮਰੇ, ਬਰਾਂਡਾ, ਬਰਾਂਡੇ ਦਾ ਇੱਕ ਖਾਣਾ, ਇੱਕ ਅੱਧਾ ਖਾਣਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਉਹ ਚੋਂਦਾ ਸੀ। ਅਤੇ ਇੱਥੇ ਅਰਜਨ ਤਾਂ ਜੌਹਲ ਸਾਹਿਬ ਲੱਗੇ ਸੀਗੇ। ਮੈਂ ਕਿਹਾ ਰਾਤ ਦਾ ਫਿਰ ਮੀਂਹ ਦੱਸਿਆ ਕਹਿੰਦੇ ਵੀ ਉਹਦੇ ਨਾਲੋਂ ਬਿਹਤਰ ਹੈ ਹੁਣ ਹੀ ਵਿਛਾ ਲਓ ਇਹਨਾਂ ਨੂੰ, ਚੰਗੀ ਤਰ੍ਹਾਂ ਢੱਕ ਦਿਓ ਕੋਠਿਆਂ ਨੂੰ, ਕਿਉਂਕਿ ਜੀ ਜਦੋਂ ਪਾਣੀ ਪੈਂਦਾ ਵਿੱਚ ਤਾਂ ਕੰਧਾਂ ਨੂੰ ਵੀ ਖਤਰਾ ਆ। ਜਿੱਥੇ ਕੁ ਅਰਜਨ ਖੜ੍ਹਾ, ਇੱਥੋਂ ਕੁ ਬਰਾਂਡਾ ਆਪਣਾ ਥੋੜ੍ਹਾ ਜਿਹਾ ਚੋਇਆ ਅਤੇ ਉਹ ਥੋੜ੍ਹਾ ਜਿਹਾ ਗਾਂਹ ਤੋਂ ਚੋਇਆ, ਜਿੱਥੇ ਕੁ ਪਾਣੀ ਵਾਲੀ ਭੱਠੀ ਜਿਹੀ ਪਈ ਆ, ਉੱਥੇ ਆਪਣੇ ਵਾਸ਼ਰੂਮ ਆ ਜਾਂਦੇ ਆ। ਇੱਥੇ ਦੇਖੋ ਕਿੰਨੀ ਹਰਿਆਲੀ ਪਈ ਆ, ਕਿਉਂਕਿ ਜਦੋਂ ਪਹਿਲਾਂ ਮੀਂਹ ਪਿਆ ਉਦੋਂ ਦੇ ਇੱਦਾਂ ਤਾਂਬੜੇ ਤਰਪਾਲਾਂ ਵਿਛੇ ਹੀ ਸੀਗੇ ਸਾਰੇ, ਚੱਕੇ ਹੀ ਨਹੀਂ ਆਪਾਂ ਵੀ ਪਤਾ ਨਹੀਂ ਮੀਂਹ ਪਤਾ ਨਹੀਂ ਕਿਹੜੇ ਵੇਲੇ ਫੇਰ ਆ ਜਾਣਾ ਆ। ਅਤੇ ਅੱਜ ਥੋੜ੍ਹਾ ਜਿਹਾ ਇਹਨਾਂ ਨੇ ਚੱਕਿਆ, ਕਹਿੰਦੇ ਕੋਠਿਆਂ ਨੂੰ ਧੁੱਪ ਲੱਗੇ ਅਤੇ ਵੀ ਇੱਦਾਂ ਵੀ ਨੁਕਸਾਨ ਆ, ਸਲਾਬਾ ਇੰਨਾ ਕੋਠਿਆਂ ਲਈ ਮਾੜਾ ਆ। ਅਤੇ ਚਲੋ ਜੇ ਕੱਲ੍ਹ ਨੂੰ ਧੁੱਪ ਨਿਕਲੀ, ਕੱਲ੍ਹ ਨੂੰ ਫੇਰ ਚੱਕ ਦੇਣਗੇ। ਹੈ ਤਾਂ ਮਿਹਨਤ ਹੀ ਆ, ਕਰਨੀ ਪੈਂਦੀ ਬਹੁਤ, ਪਰ ਹੈ ਆਪਣੇ ਬਚਾਅ ਲਈ ਆਪਾਂ ਸਾਰਾ ਹੱਥ ਪੱਲੇ ਮਾਰਦੇ ਹੈ ਨਾ। ਦੇਖੋ ਇਹ ਗੱਡੀਆਂ ਦੀਆਂ ਤਰਪਾਲਾਂ ਆ ਵੱਡੀਆਂ ਟਰੱਕਾਂ ਦੀਆਂ, ਅਤੇ ਉਹ ਵੀ ਵਿਛਾਈ ਜਾਂਦੇ ਸੀ ਕੋਠੇ 'ਤੇ। ਹੈ ਤਾਂ ਲੈਂਟਰਾਂ ਵਾਲਿਆਂ ਨੂੰ ਵੀ ਐਤਕੀ ਔਖਾ ਹੋ ਗਿਆ ਜੀ। ਸਾਡੇ ਤਾਂ ਚਲੋ ਬਾਲਾ ਛੱਤ ਆ, ਵੀ ਗਾਡਰ ਬਾਲੇ ਆ ਛੱਤ 'ਤੇ, ਅਤੇ ਫਿਰ ਕਈ ਕਈ ਥਾਈਂ ਦੇਖਿਆ ਵੀ ਆ ਤਾਂ ਦੱਸਦੇ ਵੀ ਸੀ ਵੀ ਸਾਡੇ ਤਾਂ ਲੈਂਟਰ ਵੀ ਚੋਣ ਲੱਗ ਗਏ। ਪਾਣੀ ਸੁੱਕਦਾ ਹੀ ਨਹੀਂ ਜੀ ਛੱਤਾਂ।